ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬੂ ਨ ਛਾਡੈ ਖੇਤ। ਜੁਗੋ ਜੁਗ ਅਟੱਲ ਪਾਲੀਏ ਦੋ ਜਹਾਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਪੰਥ ਖਾਲਸੇ ਦੇ ਜਗ ਦੀ ਜੋਤ ਗਿਆਰ੍ਹਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਗਟ ਹੀ ਪੰਥ ਖਾਲਸੇ ਦੀ ਅਗਵਾਈ ਕਰ ਰਹੇ ਨੇ। ਗੁਰੂ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਹਸਤ ਕਮਲਾਂ ਨਾਲ ਪ੍ਰਗਟ ਕੀਤਾ। ਸੋ ਇਸ ਪੰਥ ਨੂੰ ਜਦੋਂ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਗਟ ਕੀਤਾ, ਉਦੋਂ ਹੀ ਮਹਾਰਾਜ ਨੇ ਬਚਨ ਕਰੇ ਸੀ। ਮਹਾਰਾਜ ਕਹਿੰਦੇ, ਅਸੀਂ ਆਪਣੇ ਹੱਥਾਂ ਨਾਲ ਇਹ ਪੰਥ ਨੂੰ ਸਾਜਣ ਤਾਂ ਲੱਗੇ ਹਾਂ, ਤਿੰਨਾਂ ਲੋਕਾਂ ਦੇ ਵਿੱਚ ਨਿਆਰਾ ਪੰਥ, ਪਰ ਮਹਾਰਾਜ ਕਹਿੰਦੇ ਦੁਨੀਆ ਦੇ ਰਾਜਿਆਂ ਦੀ ਅੱਖਾਂ ਦੇ ਵਿੱਚ ਸਦਾ ਹੀ ਖੜਕਦਾ ਰਹੂਗਾ। ਇਸ ਕਰਕੇ ਜਿੱਥੇ ਅੱਜ ਆਪਾਂ ਪਹੁੰਚੇ ਹਾਂ, ਇੱਥੇ ਤੱਕ ਪਹੁੰਚਣ ਲਈ ਗੁਰੂ ਖਾਲਸਾ ਪੰਥ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਆਪਾਂ ਅਰਦਾਸ ਵਿੱਚ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਵਾਰੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ। ਸੋ ਅੱਜ ਦੇ ਦਿਨ ਸਤਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਜਦੋਂ ਗੁਰੂ ਖਾਲਸਾ ਪੰਥ ਦੇ ਸਿੰਘਾਂ ਦੇ ਸਿਰਾਂ ਦਾ ਮੁੱਲ ਅੱਸੀ ਰੁਪਈਏ ਇੱਕ ਸਿਰ ਦਾ ਮੁੱਲ ਪੈਂਦਾ ਸੀ, ਉਸ ਵੇਲੇ ਦੋ ਸਿੰਘ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ, ਜਿਹੜੇ ਰਿਸ਼ਤੇ ਵਿੱਚ ਪਿਓ ਪੁੱਤ ਲੱਗਦੇ ਸਨ, ਉਹਨਾਂ ਨੂੰ ਜ਼ਕਰੀਆ ਖਾਨ ਨੇ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕੀਤਾ ਸੀ। ਉਹ ਭਾਈ ਸੁਬੇਗ ਸਿੰਘ ਸੀ, ਉਹ ਇੱਕ ਬਹੁਤ ਵੱਡੇ ਨਾਮੀ ਅਮੀਰ ਧਨੀ ਗੁਰਸਿੱਖ ਸਨ। ਲਾਹੌਰ ਦੇ ਕੋਲ ਇੱਕ ਪਿੰਡ ਪੈਂਦਾ ਜੰਬਰ, ਉਸ ਪਿੰਡ ਦੇ ਵਿੱਚ ਰਹਿੰਦਾ ਸੀ ਰਾਏ ਭਾਗਾ ਸੰਧੂ। ਸੰਧੂ ਗੋਤ ਦੇ ਜੱਟ, ਉਹਨਾਂ ਦੇ ਪਰਿਵਾਰ ਦੇ ਵਿੱਚ ਭਾਈ ਸੁਬੇਗ ਸਿੰਘ ਦਾ ਜਨਮ ਹੋਇਆ। ਪਹਿਲਾਂ ਤੋਂ ਹੀ ਉਹਨਾਂ ਦੇ ਘਰ ਦੇ ਵਿੱਚ ਧਨ ਦੌਲਤ, ਜ਼ਮੀਨ ਜਾਇਦਾਦ ਬਹੁਤ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਤਿੰਨ ਤਰ੍ਹਾਂ ਦੇ ਸਿੰਘ ਸਨ। ਇੱਕ ਤਾਂ ਸਰਕਾਰ ਦੇ ਬਾਗੀ ਘੋਸ਼ਿਤ ਕੀਤੇ ਹੋਏ ਸੀ, ਜਿਹੜੇ ਸਰਕਾਰ ਦੇ ਖਿਲਾਫ ਲੜਦੇ ਸੀ। ਇੱਕ ਮਿਲਵਰਤਨੀਏ ਸਿੰਘ ਸੀ, ਇੱਕ ਸੀ ਅਕਾਲੀ, ਵੀ ਨਾ ਇਹਦਾ ਨਾ ਗਏ ਦਾ ਕੋਈ ਸੋਗ, ਸਿਰਫ ਅਕਾਲ ਪੁਰਖ ਨੂੰ ਚਿੱਤਵਣਾ, ਅਕਾਲ ਪੁਰਖ ਦੀ ਓਟ ਥੱਲੇ ਲੜਨਾ। ਸੋ ਇਹ ਮਿਲਵਰਤਨੀਏ ਸਿੰਘ ਹੋਏ ਨੇ, ਕਿਉਂਕਿ ਸਰਕਾਰ ਦੇ ਵਿੱਚ ਨੌਕਰੀ ਕਰਦੇ ਸੀ ਲਾਹੌਰ ਦਰਬਾਰ ਦੇ ਅੰਦਰ। ਜਦੋਂ ਸਰਕਾਰ ਜਿਵੇਂ ਅੱਜ ਸੜਕਾਂ ਦੇ ਠੇਕੇ ਦਿੰਦੀ ਹੈ, ਇਸ ਤਰ੍ਹਾਂ ਉਸ ਸਮੇਂ ਸ਼ਹਿਰ ਦੇ ਕਈ ਪ੍ਰਕਾਰ ਦੇ ਠੇਕੇ ਇਹ ਆਪਣੇ ਜਿਹੜਾ ਕਿ ਪੈਸਾ ਭਰ ਕੇ ਲੈਂਦੇ ਸਨ, ਉਹ ਕੰਮ ਕਰਿਆ ਕਰਦੇ ਇਮਾਨਦਾਰੀ ਨਾਲ। ਲਾਹੌਰ ਦਰਬਾਰ ਦੇ ਵਿੱਚ ਬੜਾ ਸਤਿਕਾਰ ਸੀ ਇਹਨਾਂ ਦਾ। ਅਰਬੀ ਤੇ ਉਰਦੂ ਦੇ ਭਾਸ਼ਾ ਦੇ ਮਾਹਰ ਸਨ ਭਾਈ ਸੁਬੇਗ ਸਿੰਘ। ਜਦੋਂ ਜ਼ਕਰੀਆ ਖਾਨ ਨੇ ਬਾਗੀ ਖਾਲਸੇ ਪੰਥ ਨਾਲ ਕੋਈ ਵਾਰਤਾਲਾਪ ਜਾਂ ਸੁਲ੍ਹਾ ਕਰਨੀ ਹੁੰਦੀ, ਤਾਂ ਉਹ ਭਾਈ ਸੁਬੇਗ ਸਿੰਘ ਨੂੰ ਭੇਜਦਾ ਵੀ ਸਾਡਾ ਸੁਨੇਹਾ ਲੈ ਕੇ ਸਿੰਘਾਂ ਕੋਲ ਜਾਓ। ਸਤਾਰਾਂ ਸੌ ਚੌਂਤੀ, ਤੇਤੀ ਚੌਂਤੀ ਈਸਵੀ ਦੇ ਵਿੱਚ ਜਦੋਂ ਜ਼ਕਰੀਆ ਖਾਨ ਨੇ ਸਿੰਘਾਂ ਦੇ ਨਾਲ ਸਮਝੌਤਾ ਕੀਤਾ, ਨਵਾਬੀ ਦਿੱਤੀ, ਉਸ ਵੇਲੇ ਨਵਾਬੀ ਦਾ ਪੋਸ਼ਾਕ, ਨਵਾਬੀ ਦੀ ਖਿਲਤ ਲੈ ਕੇ ਭਾਈ ਸੁਬੇਗ ਸਿੰਘ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੇ ਕੋਲ ਪੇਸ਼ ਹੋਏ ਸੀ। ਉਸ ਵੇਲੇ ਸਿੰਘਾਂ ਨੇ ਨਵਾਬੀ ਲੈਣ ਤੋਂ ਨਾਂਹ ਕਰ ਦਿੱਤਾ ਸੀ, ਪਰ ਭਾਈ ਸੁਬੇਗ ਸਿੰਘ ਨੇ ਕਿਹਾ ਵੀ ਹੁਣ ਆਪਾਂ ਇਹ ਚੀਜ਼ ਲੈ ਲਈਏ, ਜਿਹੜੀ ਆਉਂਦੀ ਆ ਉਹ ਤਾਂ ਲਈਏ, ਕਿਉਂਕਿ ਸਿੰਘ ਕਹਿੰਦੇ ਸੀ ਹਮ ਰਾਕਤ ਪਾਤਸ਼ਾਹੀ ਦਾਵਾ, ਵੀ ਨਵਾਬੀ ਛੋਟੀ ਚੀਜ਼ ਆ, ਅਸੀਂ ਦਿੱਲੀ ਦੀ ਬਾਦਸ਼ਾਹੀ ਲੈਣੀ ਆ, ਇਹ ਨਹੀਂ ਅਸੀਂ ਲੈਣੀ। ਫਿਰ ਬਾਬਾ ਨਵਾਬ ਕਪੂਰ ਸਿੰਘ ਨੂੰ ਘੋੜਿਆਂ ਦੀ ਸੇਵਾ ਕਰਦੇ ਹੋਇਆਂ ਇਹ ਨਵਾਬੀ ਦੀ ਖਿਲਤ ਪਵਾਈ ਗਈ, ਪੋਸ਼ਾਕ ਪਹਿਨਾਈ ਗਈ, ਤਿੰਨ ਪਿੰਡਾਂ ਦੀ ਜਗੀਰ ਦਿੱਤੀ ਗਈ। ਉਸ ਸਮੇਂ ਤੋਂ ਹੀ ਸਰਕਾਰ ਦੇ ਵਿੱਚ ਕਾਫੀ ਮਾਨਤਾ ਸੀ ਭਾਈ ਸੁਬੇਗ ਸਿੰਘ ਦੀ।
ਜਿਹੜਾ ਕਿ ਲਾਹੌਰ ਸ਼ਹਿਰ ਦੇ ਵਿੱਚ ਇੱਕ ਸਾਲ ਉਹ ਡੀਸੀ ਵੀ ਰਹੇ ਨੇ, ਕਿਉਂਕਿ ਜ਼ਕਰੀਆ ਖਾਨ ਨੇ ਹਿੰਦੂਆਂ ਦੇ ਮੰਦਰਾਂ 'ਚ ਟੱਲ ਵੱਜਣੇ ਬੰਦ ਕਰ ਦਿੱਤੇ ਸੀ। ਜਦੋਂ ਉਹ ਆਪ ਡੀਸੀ ਬਣੇ, ਕੋਤਵਾਲ ਬਣੇ ਸ਼ਹਿਰ ਦੇ ਵੱਡੇ, ਪੁਲਿਸ ਮੈਨੇਜਮੈਂਟ ਉਹਨਾਂ ਦੇ ਹੱਥ ਦੇ ਵਿੱਚ ਆਈ, ਉਸ ਵੇਲੇ ਉਹਨਾਂ ਨੇ ਜਦੋਂ ਸਿੰਘਾਂ ਦੀ ਸ਼ਹੀਦੀਆਂ ਹੁੰਦੀਆਂ ਤਾਂ ਉਹਨਾਂ ਦੇ ਨਾ ਲੋਕਾਂ ਨੂੰ ਡਰਾਉਣ ਵਾਸਤੇ ਖਾਲਸੇ ਪੰਥ ਦੇ ਸਿਰ ਲਾਹੌਰ ਦੇ ਦਰਵਾਜ਼ਿਆਂ ਦੇ ਉੱਤੇ, ਲਾਹੌਰ ਸ਼ਹਿਰ ਦੇ ਕਿਲ੍ਹੇ ਦੇ ਉੱਤੇ ਟੰਗੇ ਜਾਂਦੇ ਸੀ। ਉਹ ਜਦੋਂ ਕੋਈ ਬਾਹਰੋਂ ਬੰਦਾ ਆਉਂਦਾ ਸ਼ਹਿਰ ਦੇ ਵਿੱਚ ਤਾਂ ਦੇਖ ਕੇ ਡਰ ਜਾਂਦਾ ਵੀ ਕਿੰਨੀ ਜ਼ਾਲਮ ਹਕੂਮਤ ਹੈ, ਹਕੂਮਤ ਦੇ ਖਿਲਾਫ ਬੋਲਦਾ ਨਹੀਂ ਸੀ, ਜੋ ਹਸ਼ਰ ਉਹਨਾਂ ਨੇ ਉੱਥੇ ਸਿੰਘਾਂ ਦਾ ਕੀਤਾ। ਤਾਂ ਭਾਈ ਸੁਬੇਗ ਸਿੰਘ ਨੇ ਉਹ ਸਾਰੀਆਂ ਖੋਪੜੀਆਂ, ਸਰੀਰ ਖੂਹਾਂ ਚੋਂ ਇਕੱਠੇ ਕਰਾ ਕੇ, ਕਿਲ੍ਹਿਆਂ ਤੋਂ ਲਹਾ ਕੇ, ਸੰਸਕਾਰ ਕਰਕੇ, ਨਿਸ਼ਾਨਦੇਹੀ ਕਰਕੇ ਉਹਨਾਂ ਦੇ ਅਸਥਾਨ ਬਣਾਏ ਸ਼ਹੀਦਾਂ ਸਿੰਘਾਂ ਦੇ। ਹਿੰਦੂਆਂ ਦੇ ਮੰਦਰਾਂ 'ਚ ਟੱਲ ਵੱਜਣ ਲਾਏ। ਉਹਨਾਂ ਦੇ ਰਾਜ ਦੇ ਵਿੱਚ ਜਦੋਂ ਕੋਤਵਾਲ ਬਣੇ, ਜ਼ਕਰੀਆ ਖਾਨ ਚਰਖੜੀ ਚੜ੍ਹਾ ਕੇ, ਖੋਪੜੀਆਂ ਲਹਾ ਕੇ ਇਹੋ ਜਿਹੀ ਸਜ਼ਾ ਦਿੰਦਾ, ਪਰ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਬੰਦ ਕਰ ਦਿੱਤੀ। ਇੱਕ ਫਾਂਸੀ ਦੀ, ਇੱਕ ਸ਼ਰੇਆਮ ਕਤਲ ਕਰਨ ਦੀ ਤੇ ਤੋਪ ਮੂਹਰੇ ਬੰਨ੍ਹ ਕੇ ਉਡਾਉਣ ਦੀ। ਇਹ ਤਿੰਨ ਸੌਖੀਆਂ ਜਿਹੜੀਆਂ ਕਿ ਮੌਤਾਂ ਉਹਨਾਂ ਨੇ ਚਾਲੂ ਰੱਖੀਆਂ, ਬਾਕੀ ਤਸੀਹੇ ਬੰਦ ਕਰ ਦਿੱਤੇ ਦੇਣੇ। ਇਸ ਤਰ੍ਹਾਂ ਉਹਨਾਂ ਦੀ ਲਾਹੌਰ ਸ਼ਹਿਰ ਲਾਹੌਰ ਸ਼ਹਿਰ ਦੇ ਅੰਦਰ ਬੜੀ ਮਾਨਤਾ ਹੋਈ। ਜਦੋਂ ਇਹ ਮਾਨਤਾ ਵਧਣ ਲੱਗੀ ਤਾਂ ਉੱਥੋਂ ਦੇ ਕਾਜ਼ੀਆਂ ਤੇ ਮੌਲਾਣਿਆਂ ਤੋਂ ਝੱਲ ਨਹੀਂ ਹੋਈ ਜ਼ਕਰੀਆ ਖਾਨ ਦੇ ਹੋਰ ਅਫਸਰਾਂ ਤੋਂ। ਉਹਨਾਂ ਦਾ ਇੱਕ ਪੁੱਤਰ ਘਰ ਪੈਦਾ ਹੋਇਆ ਸੀ ਸ਼ਾਹਬਾਜ਼ ਸਿੰਘ, ਸਤਾਰਾਂ ਸੌ ਅਠਾਈ ਈਸਵੀ ਦੇ ਵਿੱਚ। ਉਹ ਬੱਚਾ ਬੜਾ ਲੰਬਾ ਤੇ ਜਵਾਨ, ਸੋਹਣਾ ਤੇ ਸੁਨੱਖਾ ਸੀ। ਉਹ ਕਿਉਂਕਿ ਆਪ ਬੜੇ ਅਮੀਰ ਘਰ ਦੇ ਸਨ, ਬੱਚੇ ਨੂੰ ਪੜ੍ਹਾਉਣ ਵਾਸਤੇ ਮਕਤਲ ਵਿੱਚ ਮਦਰਸੇ ਵਿੱਚ ਭੇਜਿਆ ਗਿਆ। ਜਦੋਂ ਕਾਜੀ ਨੇ ਉਹ ਬੱਚੇ ਨੂੰ ਦੇਖਿਆ ਵੀ ਬੜਾ ਸੋਹਣਾ ਲੰਬਾ ਜਵਾਨ ਹੈ, ਤਾਂ ਕਾਜੀ ਨੇ ਕਿਹਾ ਵੀ ਜੇ ਮੁਸਲਮਾਨ ਬਣ ਜਾਵੇ, ਮੈਂ ਆਪਣੀ ਧੀ ਦਾ ਰਿਸ਼ਤਾ ਇਹਦੇ ਨਾਲ ਕਰਾਂ। ਉਸ ਬੱਚੇ ਨੂੰ ਕਿਹਾ ਗਿਆ ਔਰ ਬੱਚੇ ਨੇ ਜਵਾਬ ਦੇ ਦਿੱਤਾ ਵੀ ਅਸੀਂ ਮੁਸਲਮਾਨ ਨਹੀਂ ਬਣ ਸਕਦੇ। ਤਾਂ ਉਹ ਕਾਜੀ ਨੇ ਈਰਖਾ ਰੱਖੀ, ਲਾਹੌਰ ਦਰਬਾਰ ਦੇ ਵਿੱਚ ਚੁਗਲੀਆਂ ਲਾ ਕੇ ਕੰਨ ਭਰੇ ਵੀ ਇਹ ਹਜ਼ਰਤ ਮੁਹੰਮਦ ਸਾਹਿਬ ਨੂੰ ਗਲਤ ਬੋਲਦਾ ਬੱਚਾ। ਤਾਂ ਜਿਹੜਾ ਕਿ ਪਿਓ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਜ਼ਕਰੀਆ ਖਾਨ ਵੱਲੋਂ। ਜ਼ਕਰੀਆ ਖਾਨ ਨੇ, ਭਾਈ ਸੁਭੇਗ ਸਿੰਘ ਬੜੀ ਇੱਜ਼ਤ ਕਰਦਾ ਸੀ ਜ਼ਕਰੀਆ ਖਾਨ ਦੀ, ਜਦੋਂ ਸਾਹਮਣੇ ਲਿਆ ਕੇ ਖੜਾਇਆ ਤਾਂ ਜ਼ਕਰੀਆ ਖਾਨ ਨੇ ਕਿਹਾ ਵੀ ਤੁਹਾਡੇ ਕੋਲ ਦੋ ਰਸਤੇ ਆ, ਜਾਂ ਤਾਂ ਮੌਤ ਨੂੰ ਕਬੂਲ ਕਰੋ ਜਾਂ ਫਿਰ ਧਰਮ ਬਦਲੋ, ਮੁਸਲਮਾਨ ਬਣੋ। ਭਾਈ ਸੁਬੇਗ ਸਿੰਘ ਬੜੇ ਬੜੇ ਭਜਨੀਕ ਸਿੱਖ ਸਨ। ਲਾਹੌਰ ਦਰਬਾਰ 'ਚ ਨੌਕਰੀ ਕਰਦੇ ਹੋਏ ਵੀ ਬੜੀ ਭਜਨ ਭਜਨ ਬੰਦਗੀ ਕਰਦੇ ਸਨ। ਤਾਂ ਭਾਈ ਸੁਬੇਗ ਸਿੰਘ ਨੇ ਕਿਹਾ ਬਈ ਪਹਿਲਾਂ ਵੀ ਜ਼ਕਰੀਆ ਖਾਨ ਕੋਈ ਸਿੱਖ ਮੁਸਲਮਾਨ ਬਣਿਆ, ਜੇ ਬਣਿਆ ਤੂੰ ਤਾਂ ਜ਼ੋਰ ਲਾ, ਅਸੀਂ ਤੈਨੂੰ ਮਾੜਾ ਨਹੀਂ ਬੋਲਣਾ ਚਾਹੁੰਦੇ, ਤੇਰਾ ਨੂਨ ਪਾਣੀ ਖਾਧਾ, ਤੂੰ ਆਪਣਾ ਕੰਮ ਕਰ, ਅਸੀਂ ਆਪਣਾ ਕੰਮ ਕਰਦੇ ਹਾਂ। ਜ਼ਕਰੀਆ ਖਾਨ ਕਹਿੰਦਾ ਬਈ ਅੜੀ ਨਹੀਂ ਕਰੀਦੀ, ਮੈਂ ਤੁਹਾਨੂੰ ਬਹੁਤ ਉੱਚੇ ਅਹੁਦੇ ਤੋਂ ਬਿਰਾਜਮਾਨ ਕਰੂੰਗਾ, ਤੁਹਾਡੇ ਪੁੱਤਰ ਨੂੰ ਨਵਾਬਾਂ ਦੀਆਂ ਕੁੜੀਆਂ ਦੇ ਡੋਲੇ ਮਿਲਣਗੇ, ਬੜੇ ਉੱਚੇ ਘਰਾਣੇ ਦੇ ਵਿੱਚ ਰਿਸ਼ਤਾ ਹੋਊਗਾ, ਤਾਂ ਆਪਣੇ ਇਹ ਜਿਹੜੇ ਆਪਣੇ ਸਰੀਰਾਂ ਨੂੰ ਬਚਾ ਲਓ ਜਾਣ ਤੋਂ। ਭਾਈ ਸੁਬੇਗ ਸਿੰਘ ਕਹਿੰਦਾ ਵੀ ਜੇ ਜਿਹੜਾ ਸਰੀਰ ਹੈ ਇਹ ਬਹੁਤ ਸਸਤੀ ਚੀਜ਼ ਹੈ, ਨਾਸਵਾਨ ਆ, ਧਰਮ ਹੈ ਜਿਹੜੀ ਉਹ ਮਹਿੰਗੀ ਚੀਜ਼ ਹੈ। ਜੇ ਸਰੀਰ ਦਿੱਤਿਆਂ ਧਰਮ ਪ੍ਰਾਪਤ ਹੁੰਦਾ ਹੈ ਤਾਂ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਮਨਜ਼ੂਰ ਹੈ। ਕਿਸੇ ਲੇਖਕ ਨੇ ਲਿਖਿਆ, ਸ਼ਹੀਦੋਂ ਕੀ ਕਤਲਗਾਹ ਸੇ ਕਿਆ ਬਿਹਤਰ ਹੈ ਕਾਬਾ, ਸ਼ਹੀਦੋਂ ਕੀ ਖਾਕ ਪੇ ਤੋ ਖੁਦਾ ਵੀ ਕੁਰਬਾਨ ਹੋਤਾ ਹੈ। ਵੀ ਸ਼ਹੀਦਾਂ ਦੀ ਜਿਹੜੀ ਰਾਖ ਹੁੰਦੀ ਆ ਸਰੀਰਾਂ ਦੀ, ਉਹਨੂੰ ਤਾਂ ਅਕਾਲ ਪੁਰਖ ਵੀ ਸਿਰ ਝੁਕਾਉਂਦਾ ਹੈ, ਪਰ ਸ਼ਹੀਦਾਂ ਦੀ ਦਰਗਾਹ ਤੋਂ ਉੱਚੀ ਜਗ੍ਹਾ ਕੋਈ ਨਹੀਂ ਹੋ ਸਕਦੀ। ਤਾਂ ਜਦੋਂ ਨਾ ਮੰਨਿਆ, ਭਾਈ ਸੁਬੇਗ ਸਿੰਘ ਨੂੰ ਚਰਖੜੀ ਤੇ ਚੜ੍ਹਾਇਆ ਗਿਆ, ਚਰਖੜੀ ਨੂੰ ਘੁਮਾਇਆ ਗਿਆ। ਚਰਖੜੀ ਇੱਕ ਇਹੋ ਜਿਹੀ ਚੀਜ਼ ਹੈ, ਜਦੋਂ ਉਹ ਘੁੰਮਦੀ ਹੈ ਤਾਂ ਬੰਦੇ ਦੀਆਂ ਹੱਡੀਆਂ ਦਾ ਚੂਰਾ ਕਰ ਦਿੰਦੀ ਹੈ। ਸਾਰੀਆਂ ਹੱਡੀਆਂ ਭਾਈ ਸੁਬੇਗ ਸਿੰਘ ਦੀਆਂ ਤੋੜ ਦਿੱਤੀਆਂ। ਉੱਚੀ ਉੱਚੀ ਮੁਖ ਦੇ ਵਿੱਚੋਂ ਅਕਾਲ ਅਕਾਲ ਗਜਾਉਂਦਾ। ਜ਼ਕਰੀਆ ਖਾਨ ਕਹਿੰਦਾ ਇਹਦੀ ਆਵਾਜ਼ ਬੰਦ ਕਰੋ, ਜਿਹੜਾ ਇਹ ਅਕਾਲ ਅਕਾਲ ਬੋਲਦਾ ਮੇਰੇ ਕੰਨਾਂ ਦੇ ਵਿੱਚ ਵੱਜਦਾ। ਲਾਹੌਰ ਸ਼ਹਿਰ ਦਾ ਕੰਬਣ ਲੱਗ ਗਿਆ ਸੀ ਜਦੋਂ ਭਾਈ ਜੀ ਨੇ, ਭਾਈ ਸੁਬੇਗ ਸਿੰਘ ਨੇ ਅਕਾਲ ਅਕਾਲ ਗਜਾਇਆ। ਅਸਮਾਨ ਪਾੜ ਚੱਲਿਆ ਸੀ। ਜ਼ਕਰੀਆ ਖਾਨ ਕਹਿੰਦਾ ਇਹਦੀ ਆਵਾਜ਼ ਬੰਦ ਕਰੋ, ਮੈਨੂੰ ਇਹ ਆਵਾਜ਼ ਚੰਗੀ ਨਹੀਂ ਲੱਗਦੀ। ਤਾਂ ਉਹਨਾਂ ਨੇ ਕਿਆ ਕਰਿਆ ਵੀ ਕਹਿੰਦਾ ਚਰਖੜੀ ਨੂੰ ਰੋਕ ਕੇ ਇਹਨੂੰ ਲਾਹੋ, ਇਹਦੇ ਪੁੱਤ ਨੂੰ ਬੰਨੋ ਉੱਪਰ। ਦੁਨੀਆ ਦੇ ਉੱਤੇ ਪੁੱਤ ਸਭ ਤੋਂ ਪਿਆਰੀ ਚੀਜ਼ ਹੈ, ਜਦੋਂ ਪੁੱਤ ਇਹਦਾ ਚਰਖੜੀ ਤੇ ਘੁੰਮੇਗਾ ਤਾਂ ਇਹ ਜ਼ਰੂਰ ਮੰਨੇਗਾ। ਭਾਈ ਸੁਬੇਗ ਸਿੰਘ ਨੂੰ ਲਾਹ ਲਿਆ ਗਿਆ, ਉਹਦੇ ਪੁੱਤ ਨੂੰ ਚੜ੍ਹਾਇਆ ਗਿਆ। ਆਪਣੇ ਪੁੱਤ ਨੂੰ ਭਾਈ ਸੁਬੇਗ ਸਿੰਘ ਕਹਿੰਦਾ, ਪੁੱਤਰ ਤੇਰੀ ਮਾਂ ਵੀ ਧੰਨ ਹੈ, ਤੂੰ ਵੀ ਧੰਨ ਹੈ, ਤੂੰ ਆਪਣਾ ਸਰੀਰ ਵਾਰ ਕੇ ਧਰਮ ਨਿਭਾਉਣ ਲੱਗਿਆ, ਦੇਖੀਂ ਡੋਲੀਂ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਵਾਸਤੇ ਚਾਰ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ ਧਰਮ ਨਿਭਾਉਣ ਵਾਸਤੇ। ਅੱਜ ਮੈਨੂੰ ਬੜੀ ਖੁਸ਼ੀ ਹੈ, ਮੇਰਾ ਪੁੱਤਰ ਧਰਮ ਵਾਸਤੇ ਜਾਨ ਵਾਰਨ ਲੱਗਿਆ। ਉਸ ਬੱਚੇ ਨੇ ਖੁਸ਼ੀ ਖੁਸ਼ੀ ਚਰਖੜੀ ਤੇ ਚੜ੍ਹ ਕੇ ਘੁੰਮਿਆ, ਪਰ ਉਹ ਬੱਚੇ ਨੇ ਤਸੀਹੇ ਝੱਲੇ, ਪਰ ਧਰਮ ਬਦਲਾ ਬਦਲਣਾ ਨਹੀਂ ਮੰਨਿਆ। ਤਾਂ ਜ਼ਕਰੀਆ ਖਾਨ ਬੜਾ ਤੰਗ ਹੋਇਆ। ਉਹਨਾਂ ਨੇ ਕਿਹਾ ਵੀ ਪਿਓ ਪੁੱਤ ਨੂੰ ਅਲੱਗ-ਅਲੱਗ ਕਰੋ, ਅਲੱਗ-ਅਲੱਗ ਤਸੀਹੇ ਦਿਓ। ਬਾਅਦ ਵਿੱਚ ਸ਼ਾਹਬਾਜ਼ ਸਿੰਘ ਨੂੰ, ਜਿਹੜਾ ਉਹਦਾ ਪੁੱਤਰ ਸੀ, ਉਹਨੂੰ ਅਲੱਗ ਕਰਕੇ ਬੜਾ ਕੁੱਟਿਆ, ਮਾਰਿਆ, ਪੁੱਠਾ ਲਟਕਾਇਆ, ਬਹੁਤ ਤਸੀਹੇ ਦਿੱਤੇ। ਉਹ ਬੱਚਾ ਬੇਹੋਸ਼ ਹੋ ਗਿਆ। ਜਦੋਂ ਬੱਚਾ ਬੇਹੋਸ਼ ਹੋਇਆ ਤਾਂ ਬਾਅਦ ਵਿੱਚ ਉਹਨਾਂ ਨੇ ਬੱਚੇ ਦੇ ਮੁੱਖ ਤੇ ਪਾਣੀ ਮਾਰ ਕੇ ਬੱਚੇ ਨੂੰ ਦੁਬਾਰਾ ਉਠਾਇਆ। ਉਧਰ ਭਾਈ ਸੁਬੇਗ ਸਿੰਘ ਨੂੰ ਕਹਿ ਦਿੱਤਾ ਵੀ ਤੇਰਾ ਪੁੱਤਰ ਮਰਨ ਲੱਗਿਆ। ਭਾਈ ਸੁਬੇਗ ਸਿੰਘ ਕਹਿੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧੰਨਵਾਦ, ਮਹਾਰਾਜ ਨੂੰ ਨਮਸਕਾਰ, ਮੇਰਾ ਪੁੱਤਰ ਦੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਗਈ। ਉਧਰੋਂ ਬੱਚਾ ਜਦੋਂ ਦੁਬਾਰਾ ਹੋਸ਼ 'ਚ ਆਇਆ ਤਾਂ ਉਹਨੂੰ ਕਿਹਾ ਬਈ ਮੁਸਲਮਾਨ ਬਣ ਜਾ, ਤੈਨੂੰ ਜਗੀਰਾਂ ਦੇਵਾਂਗੇ, ਤੇਰੇ ਚੰਗੇ ਘਰ 'ਚ ਰਿਸ਼ਤਾ ਕਰਾਂਗੇ, ਤੇਰੇ ਬਾਪ ਨੇ ਤਾਂ ਸਭ ਕੁਝ ਖਾ ਪੀ ਲਿਆ, ਤੂੰ ਇੱਦਾਂ ਨਾ ਕਰ, ਤੇਰੀ ਜ਼ਿੰਦਗੀ ਬੜੀ ਲੰਬੀ ਹੈ, ਧਰਮ ਕੋਈ ਬਹੁਤੀ ਵੱਡੀ ਚੀਜ਼ ਨਹੀਂ ਹੁੰਦੀ। ਉਹ ਬੱਚੇ ਨੂੰ ਤਸੀਹੇ ਹੀ ਇੰਨੇ ਦਿੱਤੇ ਗਏ ਸੀ ਕਿ ਬੱਚੇ ਤੇ ਹਾਂ ਹੋ ਗਈ। ਤਾਂ ਸੁਬੇਗ ਸਿੰਘ ਨੂੰ ਦੱਸਿਆ ਗਿਆ ਵੀ ਤੇਰਾ ਪੁੱਤਰ ਧਰਮ ਬਦਲਣ ਲਈ ਤਿਆਰ ਹੋ ਗਿਆ। ਭਾਈ ਸੁਬੇਗ ਸਿੰਘ ਨੇ ਕਿਹਾ ਵੀ ਮੇਰੇ ਸਾਹਮਣੇ ਲੈ ਕੇ ਆਓ, ਮੈਂ ਤਾਂ ਮੰਨੂਗਾ। ਜਦੋਂ ਬੱਚਾ ਉਹ ਸਾਹਮਣੇ ਆਇਆ, ਭਾਈ ਸੁਬੇਗ ਸਿੰਘ ਨੇ ਦੇਖਿਆ, ਬੱਚੇ ਦੇ ਮਸਤਕ ਦੇ ਉੱਤੇ ਹੱਥ ਫੇਰ ਦਿੱਤਾ। ਕਹਿੰਦਾ, ਹੁਣ ਪੁੱਛੋ ਬੱਚੇ ਨੂੰ ਵੀ ਬੱਚਾ ਮੁਸਲਮਾਨ ਬਣਦਾ ਹੈ? ਸ਼ਾਹਬਾਜ਼ ਸਿੰਘ ਕਹਿੰਦਾ, ਮੈਂ ਬਿਲਕੁਲ ਵੀ ਨਹੀਂ ਇਹ ਬਣ ਸਕਦਾ ਮੁਸਲਮਾਨ, ਅਸੀਂ ਆਪਣਾ ਧਰਮ ਨਿਭਾਵਾਂਗੇ। ਤਾਂ ਜ਼ਕਰੀਆ ਖਾਨ ਕਹਿੰਦਾ ਵੀ ਤੈਂ ਹੁਣ ਤਾਂ ਬੱਚਾ ਤੇਰਾ ਮੰਨ ਗਿਆ ਸੀ, ਤੈਂ ਕੀ ਕੀਤਾ? ਭਾਈ ਸੁਬੇਗ ਸਿੰਘ ਕਹਿੰਦਾ, ਇਹਦੇ ਮੱਥੇ ਦੇ ਉੱਤੇ ਕਿਸੇ ਟਾਈਮ ਦਾ ਲੇਖ ਲਿਖਿਆ ਹੋਇਆ ਸੀ ਮੁਸਲਮਾਨ ਬਣਨ ਦਾ, ਉਹ ਮੈਂ ਆਪਣੇ ਹੱਥ ਨਾਲ ਮਿਟਾ ਦਿੱਤਾ। ਐਡੀ ਸ਼ਕਤੀ ਹੁੰਦੀ ਆ ਗੁਰਸਿੱਖ ਦੇ ਭਜਨੀਕ ਬੰਦੇ ਦੇ ਹੱਥ ਦੇ ਵਿੱਚ, ਉਹ ਮੁਸਲਮਾਨ ਬਣਨ ਦਾ ਲੇਖ ਹੀ ਮਿਟਾ ਦਿੱਤਾ। ਔਰ ਦੋਨੇ ਪਿਓ ਪੁੱਤ ਨੂੰ ਬੜੇ ਤਸੀਹੇ ਦਿੱਤੇ ਗਏ, ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ। ਜਦੋਂ ਭਾਈ ਤਾਰੂ ਸਿੰਘ ਜੀ ਦਾ ਖੋਪੜ ਲਾਹਿਆ ਗਿਆ, ਉਸ ਵੇਲੇ ਭਾਈ ਸੁਬੇਗ ਸਿੰਘ ਨੂੰ ਖਾਲਸੇ ਪੰਥ ਕੋਲ ਜ਼ਕਰੀਆ ਖਾਨ ਨੇ ਦੁਬਾਰਾ ਮਿੰਨਤ ਕਰਕੇ ਭੇਜਿਆ। ਕਹਿੰਦਾ ਵੀ ਉਹਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ ਸੀ, ਕਹਿੰਦਾ ਵੀ ਮੇਰੀ ਮੁਕਤੀ ਕਰਾ ਪੰਥ ਖਾਲਸੇ ਤੋਂ। ਬਾਅਦ ਵਿੱਚ ਭਾਈ ਤਾਰੂ ਸਿੰਘ ਦੀ ਜੁੱਤੀ ਲੈ ਕੇ ਜਿਹੜਾ ਕਿ ਖਾਲਸੇ ਪੰਥ ਨੇ ਬਾਬੇ ਨਵਾਬ ਕਪੂਰ ਸਿੰਘ ਨੇ ਕਿਹਾ ਵੀ ਮਾਰਨੇ ਵਾਲਾ ਸਿੱਖ ਹੋਵੇ, ਭਾਈ ਤਾਰੂ ਸਿੰਘ ਦੀ ਜੁੱਤੀ ਹੋਵੇ ਤਾਂ ਜ਼ਕਰੀਆ ਖਾਨ ਦਾ ਪਿਸ਼ਾਬ ਖੁੱਲੂਗਾ। ਭਾਈ ਸੁਬੇਗ ਸਿੰਘ ਜੁੱਤੀਆਂ ਮਾਰਦਾ ਗਿਆ ਔਰ ਜ਼ਕਰੀਆ ਖਾਨ ਦਾ ਪਿਸ਼ਾਬ ਖੁੱਲ੍ਹਦਾ ਗਿਆ। ਜ਼ਕਰੀਆ ਖਾਨ ਕਹਿੰਦਾ ਵੀ ਹੋਰ ਜ਼ੋਰ ਨਾਲ ਜੁੱਤੀ ਮਾਰ, ਹੋਰ ਮਾਰ ਜ਼ੋਰ ਨਾਲ। ਇਸ ਤਰ੍ਹਾਂ ਬਾਅਦ ਵਿੱਚ ਜਦੋਂ ਜ਼ਕਰੀਆ ਖਾਨ ਚੜ੍ਹਾਈ ਕਰ ਗਿਆ, ਉਹਦਾ ਪੁੱਤਰ ਯਹੀਆ ਖਾਨ, ਕਾਜ਼ੀਆਂ ਨੇ ਉਹਦੇ ਕੰਨ ਭਰੇ ਵੀ ਤੇਰੇ ਪੁੱਤ ਤੇਰੇ ਬਾਪ ਦੇ ਜੁੱਤੀਆਂ ਮਾਰ ਮਾਰ ਕੇ ਭਾਈ ਸੁਬੇਗ ਸਿੰਘ ਨੇ ਮਾਰਿਆ ਤੇਰੇ ਬਾਪ ਨੂੰ। ਤਾਂ ਉਹਨਾਂ ਨੇ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਅੱਜ ਦੇ ਦਿਨ ਸਤਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਨਖਾਸ ਚੌਂਕ ਦੇ ਵਿੱਚ ਸ਼ਹੀਦ ਕੀਤਾ ਸੀ। ਕਿਉਂਕਿ ਜ਼ਕਰੀਆ ਖਾਨ ਨੇ ਇੱਕ ਹੋਰ ਵੀ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਸੀ, ਕਹਿੰਦਾ ਬਈ ਇਹ ਜਿਹੜਾ ਕਿ ਤੂੰ ਆਪਣੀ ਬੰਸ ਬਚਾ ਲੈ ਸੁਬੇਗ ਸਿੰਘ, ਆਪਣੀ ਬੰਸ ਬਚਾ, ਬੰਸ ਬਚਾਉਣ ਨਾਲ ਦੁਨੀਆ ਦੇ ਉੱਤੇ, ਜੱਗ ਦੇ ਉੱਤੇ ਨਿਸ਼ਾਨ ਰਹਿੰਦਾ ਬੰਦੇ ਦਾ। ਤਾਂ ਭਾਈ ਸੁਬੇਗ ਸਿੰਘ ਨੇ ਕਿਹਾ, ਹਮਰੇ ਕਾਰਨ ਗੁਰਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬੜਾਈ। ਕਹਿੰਦਾ ਸਾਡੇ ਖਾਤਰ ਚਮਕੌਰ ਦੀ ਧਰਤੀ ਤੇ ਸਰਹੰਦ ਦੀਆਂ ਨੀਹਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਕੁੱਲ ਬੰਦ ਕੀਤੀ ਹੈ ਸਾਡੀ ਕੁੱਲ ਚਲਾਉਣ ਵਾਸਤੇ। ਅਸੀਂ ਆਪਣੀ ਕੁੱਲ ਕਿਸ ਕੰਮ ਵਾਸਤੇ ਰੱਖੀਏ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁੱਲ ਵੀ ਪਵਿੱਤਰ ਸੀ, ਉਹ ਧਰਤੀ ਤੇ ਰਹਿਣੀ ਵੀ ਚਾਹੀਦੀ ਸੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਖਾਲਸੇ ਤੋਂ ਆਪਣੇ ਪੁੱਤਰ ਵਾਰੇ। ਔਰ ਭਾਈ ਸੁਬੇਗ ਸਿੰਘ ਕਹਿੰਦਾ ਵੀ ਸਾਨੂੰ ਕੌਣ ਚੰਗਾ ਕਹੂਗਾ ਜੇ ਅਸੀਂ ਧਰਮ ਤੋਂ ਪਿੱਛੇ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੰਨੀ ਨੂੰ ਪਿੱਠ ਕਰਕੇ ਆਪਣੀ ਕੁੱਲ ਰੱਖੀਏ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧਰਮ ਦੇ ਉੱਤੇ ਇਹਨਾਂ ਸ਼ਹੀਦਾਂ ਸਿੰਘਾਂ ਨੇ ਆਪਣੀ ਜਾਨ ਵਾਰੀ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਮਕੌਰ ਦੀ ਗੜ੍ਹੀ 'ਚ ਇਹ ਜਿਹੜਾ ਕਿ ਦ੍ਰਿਸ਼ ਬੰਨਿਆ ਸੀ ਨਾ ਮਹਾਰਾਜ ਨੇ, ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੀ ਸ਼ਹੀਦੀ ਤੇ ਜੈਕਾਰਾ ਲਾਇਆ, ਆਪਣੀਆਂ ਅੱਖਾਂ ਸਾਹਮਣੇ ਪੁੱਤ ਵਾਰੇ ਔਰ ਪੰਥ ਖਾਲਸੇ ਨੂੰ ਜਾਚ ਸਿਖਾਈ ਵੀ ਪੁੱਤਰ ਮੋਹ ਦੇ ਵਿੱਚ ਨਹੀਂ ਪੈਣਾ, ਧਰਮ ਬਹੁਤ ਮਹਿੰਗੀ ਚੀਜ਼ ਹੈ, ਜੇ ਆਪਣੀ ਕੁੱਲ ਵਾਰ ਕੇ ਵੀ ਮਿਲਦੀ ਆ ਨਾ ਤਾਂ ਉਹ ਲੈ ਲੈਣੀ ਚਾਹੀਦੀ ਹੈ। ਭਾਈ ਸੁਬੇਗ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਾਹ ਦੇ ਉੱਤੇ ਤੁਰਦਿਆਂ ਹੋਇਆਂ ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਸਾਹਮਣੇ ਸ਼ਹੀਦ ਕਰਾ ਕੇ ਆਪ ਸ਼ਹੀਦੀ ਪ੍ਰਾਪਤ ਕੀਤੀ, ਚਰਖੜੀ ਤੇ ਚੜ੍ਹ ਕੇ ਮਿਸਾਲ ਕਾਇਮ ਕੀਤੀ ਦੁਨੀਆ ਦੇ ਉੱਤੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਸ਼ਹੀਦਾਂ ਸਿੰਘਾਂ ਨੇ ਖਾਲਸੇ ਪੰਥ ਨੂੰ ਇਸ ਪੰਜਾਬ ਦੀ ਧਰਤੀ ਤੇ ਸਦਾ ਰਹਿਣ ਜੋਗਾ ਕੀਤਾ। ਇਹੋ ਜਿਹੇ ਸ਼ਹੀਦਾਂ ਦੇ ਭਾਈ ਇਤਿਹਾਸ ਨੂੰ ਪੜ੍ਹ ਕੇ ਆਪਣੇ ਬੱਚਿਆਂ ਨੂੰ ਸੁਣਾਓ ਤਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੜ ਲੱਗ ਕੇ ਕੇਸਾਂ ਸਵਾਸਾਂ ਸੰਗ ਸਿੱਖੀ ਸਿੱਖੀ ਨਿਭ ਜਾਵੇ। ਪੁਰਾਣੇ ਸਿੱਖ ਵਰ ਦਿਆ ਕਰਦੇ ਸੀ, ਜਦੋਂ ਕੋਈ ਆਸ਼ੀਰਵਾਦ ਲੈਣਾ ਹੁੰਦਾ ਨਾ ਤਾਂ ਉਹ ਇਹ ਵਰ ਦਿੰਦੇ ਹੁੰਦੇ ਸੀ, ਕਹਿੰਦੇ ਵੀ ਤੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਵੇ। ਇਹ ਉਹ ਮੂੰਹ ਚੋਂ ਮੁੱਖ ਆਪਾਂ ਕਹਿੰਦੇ ਜਿਉਂਦਾ ਰਹਿ, ਉਹ ਇਉਂ ਕਹਿੰਦੇ ਸੀ ਵੀ ਤੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਵੇ। ਐਡਾ ਵਰ ਦਿੰਦੇ ਸੀ, ਐਡਾ ਉਹਨਾਂ ਨੂੰ ਸਿੱਖੀ ਦੇ ਨਾਲ ਪ੍ਰੇਮ ਸੀ। ਇਸ ਕਰਕੇ ਇਹ ਭਾਈ ਇਹ ਜਿਹੜਾ ਕਿ ਪੰਥ ਪ੍ਰਕਾਸ਼ ਦਾ ਇਤਿਹਾਸ, ਖਾਲਸੇ ਪੰਥ ਦੇ ਸ਼ਹੀਦੀਆਂ ਦਾ ਇਤਿਹਾਸ ਅਠਾਰ੍ਹਵੀਂ ਸਦੀ ਦਾ, ਇਹਨੂੰ ਪੜ੍ਹ ਕੇ, ਇਹਨੂੰ ਸੁਣ ਕੇ ਗੁਰੂ ਖਾਲਸੇ ਪੰਥ ਵਿੱਚ ਸਿੱਖੀ ਨਿਭਾਉਣ ਦਾ ਜਜ਼ਬਾ ਪੈਦਾ ਹੁੰਦਾ ਹੈ। ਸੋ ਇਹ ਆਪਾਂ ਨੂੰ ਜ਼ਰੂਰ ਪੜ੍ਹ ਕੇ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ। ਰਹੋ ਪੰਜਾਬ ਦੀਆਂ ਭੁੱਲਾਂ ਗੁਰਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।